ਤੇ ਬਾਈ ਦੇ ਘਰੋਂ ਗਿਆ ਸੀ ਉਹ, ਜਿਹੜਾ ਰਾਜਨ ਕੋਲੇ ਕਬੂਤਰ ਗਿਆ ਸੀ। ਹੁਣ ਆਪਾਂ ਬਾਈ ਨਾਲ ਗੱਲ ਕਰਦੇ ਵੀ ਬਲੱਡ ਉਤਰਿਆ ਕਿੱਥੋਂ ਸੀ। ਬਾਈ, ਉਹ ਜਿਹੜਾ ਕਬੂਤਰ ਸੀ, ਬਾਈ ਰਾਜਨ ਦਾ ਇੱਦਾਂ ਨਾਂ ਹੁਣ ਦੁਨੀਆ ਦੇ ਵਿੱਚ, ਕਬੂਤਰ ਕਿੰਨੀਆਂ ਨਸਲਾਂ ਬਣ ਗਈਆਂ, ਕਿੰਨਾ ਕੁਛ ਹੋ ਗਿਆ, ਪਰ ਉਹ ਨਾਂ ਚੱਲਿਆ ਇੱਕੇ ਲਖਤ, ਆਪਾਂ ਕਹਿ ਦਈਏ ਵੀ ਹਜੇ ਤੱਕ ਚੱਲੀ ਜਾਂਦਾ।
ਹਾਂਜੀ ਹਾਂਜੀ,
ਕਬੂਤਰ ਹੋਰ ਵੀ ਕਿੰਨੇ ਭੈੜੇ ਭੈੜੇ ਉੱਡ ਗਏ। ਉਹ ਕਬੂਤਰ ਗਿਆ ਕਿੱਥੋਂ ਸੀ ਅਸਲੀ?
ਉਹ ਕਬੂਤਰ ਜੀ ਅਸਲ ਇਹ ਆਇਆ ਸੀ ਮੇਰੇ ਕੋਲੇ ਬਾਬੇ ਧੰਨੇ ਦੀ ਮੌਤ ਤੋਂ ਬਾਅਦ। ਬਾਜੀ ਕਬੂਤਰਬਾਜੀ ਮੈਂ ਹੀ ਕੀਤੀ ਆ, ਮੈਂ ਹੀ ਛੱਡਦਾ ਰਿਹਾ ਬਾਜੀ।
ਬਾਬੇ ਧੰਨੇ ਕੇ ਕਬੂਤਰ।
ਬਾਬੇ ਧੰਨੇ ਕੇ ਕਬੂਤਰ ਜਿੰਨਾ ਚਿਰ ਉਡਾਏ ਆ, ਮੈਂ ਹੀ ਉਡਾਏ ਆ।
ਉਹਨਾਂ ਦੀ ਡੈਥ ਤੋਂ ਬਾਅਦ, ਬਾਬਾ ਜੀ ਦੁਨੀ ਉਹਨਾਂ ਨਾਲ ਰਲ ਕੇ।
ਉਹਨਾਂ ਦੀ ਡੈਥ ਤੋਂ। ਹਾਂ, ਉਦੋਂ ਪਹਿਲਾਂ ਵੀ ਬਾਜ਼ੀਆਂ ਛੱਡਦੇ ਰਹੇ ਆ, ਉਦੋਂ ਮੇਰੇ ਕੋਲੇ ਆਪਦੀ ਨਸਲ ਸੀ।
ਠੀਕ ਆ।
ਜਿਵੇਂ ਪਹਿਲਾਂ ਦੱਸਿਆ ਵੀ ਘੋੜਿਆਂ ਵਾਲੇ ਪੁਲਿਸ ਤੋਂ ਆ ਗਿਆ।
ਹਾਂ ਹਾਂ
ਇਹ ਕਬੂਤਰ ਲਾਲ ਚੀਨਾ ਸੀ, ਪਹਿਲੀ ਮੈਂ 26 ਜੇਠ ਨੂੰ ਰਮਾਣੀ ਛੱਡਿਆ ਸੀ।
ਬਾਈ ਦੀ ਡੈਥ ਤੋਂ ਬਾਅਦ ਲਏ ਤੁਸੀਂ ਬਾਬਾ ਜੀ ਦੇ?
ਹਾਂ, ਚੱਲਦਾ ਸੀ ਉਹਨਾਂ ਨਾਲ ਲੈਣ ਦੇਣ।
ਅੱਛਾ, ਬਾਬਾ ਜੀ ਦੀ ਡੈਥ ਤੋਂ ਬਾਅਦ ਜਿਹੜਾ ਇਹ ਕਬੂਤਰ ਲੈ ਕੇ ਆਏ ਤੁਸੀਂ?
ਇਹ ਕਬੂਤਰ ਸੀ, ਜਦੋਂ ਉਹ ਬਾਬਾ ਜੀ ਮੰਜੇ ਤੇ ਬਿਮਾਰ ਪਏ ਸੀ, ਉਹਨੇ ਇਹ ਵੀ ਕਿਹਾ ਸੀ ਘਰ ਦੇ ਮੈਂਬਰਾਂ ਨੂੰ, ਜੇ ਕਬੂਤਰ ਉਡਾਉਣੇ ਆ, ਕਹਿੰਦਾ ਇਹ ਮੁੰਡੇ ਨੂੰ ਦਿਓ, ਇਹ ਕਬੂਤਰ ਉਡਾਊ ਤੁਹਾਡੇ।
ਡਾਊਗਾ।
ਚਲੋ ਬਜ਼ੁਰਗ ਸਾਂਭਦੇ ਸੂੰਭਦੇ ਸੀ, ਅਸੀਂ ਜਾਂਦੇ ਸੀ ਉੱਥੇ, ਬੈੱਡ ਤੇ ਪਏ ਸੀ।
ਹਾਂ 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 ਹਾਂ।
ਤੇ ਉਹ ਕਬੂਤਰ ਸੀ ਲਾਲ ਚੀਨਾ, 26 ਜੇਠ ਨੂੰ ਰਮਾਣੀ ਛੱਡਤਾ, ਖੱਟੀਆਂ ਅੱਖਾਂ ਦਾ, 63 ਕਬੂਤਰ ਛੁੱਟੇ।
ਖੱਟੀਆਂ ਅੱਖਾਂ ਦਾ। ਕਿਹੜੇ ਸਾਲ ਦੀ ਗੱਲ ਹੈ?
ਇਹ ਹੈਗੀ ਆ 96 97 ਦੀ ਗੱਲ ਹੈ।
ਠੀਕ ਆ।
ਤੇ ਸਾਰਾ ਪੰਜਾਬ ਹੀ ਸੀ ਜਿਹੜਾ ਉੱਥੇ, ਖਿਡਾਰੀ ਨਹੀਂ ਸੀ ਐ 63 ਉੱਡੇ, ਨਾਮੀ ਬਾਜੀ ਸੀ।
63 ਉੱਡੇ। ਕਿੰਨਾ ਮੁੱਢ ਸੀ?
ਮੁੱਢ ਸੀ ਉਦੋਂ 300 ਤੇ 500 ਰੁਪਈਆ ਮੁੱਢ ਸੀ, ਦੋ ਮੁੱਢ ਸੀ ਤੇ ਜ਼ਿਆਦੇ 500 ਚ ਹੀ ਉੱਡੇ ਵੇ ਸੀ।
ਦੋ ਮੁੱਢ। ਹਾਂ
ਉਹ ਬੜਾ ਵੱਡਾ ਮੁੱਢ ਕਹਿੰਦੇ ਸੀ ਵੀ ਮੁੱਢ ਰੱਖਤਾ ਇਹ।
ਹਾਂ।
ਤੇ ਆਮ ਤਾਂ ਵੀ 200 300, ਚਾਹੇ 300 500, 500 ਵਾਲੀ ਤਾਂ ਕੋਈ ਬਾਜੀ ਛੁੱਟਦੀ ਹੁੰਦੀ ਸੀ। ਤੇ ਤਗੜੇ ਬੰਦੇ ਸੀ।
ਤਕੜੇ ਬੰਦੇ ਸੀ ਕਹਿਣ ਦਾ ਭਾਵ।
ਉਹਦੇ 'ਚ ਸ਼ਾਮ ਨੂੰ ਜਦੋਂ 7 ਵਜੇ ਆਏ ਤੇ 7 ਕਬੂਤਰ ਹੀ ਰਹੇ।
ਹੂੰ।
ਇੱਕ ਆਪਣਾ ਨਹੀਂ, 26 ਜੇਠ ਨੂੰ, 26 ਜੇਠ ਨੂੰ ਪੱਕੀ ਰਵਾਣੀ ਹੁੰਦੀ ਸੀ।
14 ਜੇਠ ਦੀ ਬਾਜੀ ਨੂੰ 7, 26 ਜੇਠ ਨੂੰ 7 ਵਜੇ ਤੇ
ਕਬੂਤਰ ਨੇ 7 ਵਜਾਏ ਡਾਕਟਰ ਰਮਾਣਾ ਜੀ ਦੇ ਪਿੰਡ।
ਡਾਕਟਰ ਰਮਾਣਾ ਜੀ ਦੇ ਪਿੰਡ।
ਇੱਕ ਆਪਣੇ ਵਾਲਾ ਰਿਹਾ, ਇੱਕ ਇਧਰੋਂ ਕੱਤੇ ਦਾ ਲੰਡਾ ਕਬੂਤਰ ਛੱਡਿਆ ਸੀ ਉਹ ਗੁੰਮਟੀ ਵਾਲੇ ਦਾ, ਉਹ ਰਿਹਾ।
ਹਾਂ, ਗੁੰਮਟੀ ਵਾਲਿਆਂ ਦਾ। ਹਾਂ
ਪੰਜ ਰਹੇ ਠਾੜੀਆਂ ਦੇ।
ਹਾਂ। ਅੱਛਾ, ਠਾੜ ਨਾਲ ਤੁਹਾਡੀ ਪੁਰਾਣ ਬਣ ਤਾਂ ਚੱਲਦੀ ਹੋਊ ਪੂਰੀ।
ਤੇ ਠਾੜ ਨਾਲ ਪੂਰੀ ਪੂਰੀ ਚੱਲੀ।
ਅੱਛਾ, ਉਹਨਾਂ ਨੇ ਪੰਜ, ਤੁਹਾਡੇ ਦੋ,
ਦੋ ਬਹਾਲੇ ਢਾਂਗੀਆਂ ਦੇ ਪਏ ਸਾਂਝੀ ਸ਼ਾਮ ਨੂੰ ਹੋਣੀ ਹੈ, ਵੰਡਣੀ ਹੈ ਬਾਜੀ ਵੰਡ।
ਸਾਂਝੀ ਹੋ ਗਈ। ਦੂਸਰ ਦਾ ਅਸਰ ਨਹੀਂ ਪੈਂਦੀ।
ਦੁਸਰ ਨਹੀਂ ਛੱਡੀ ਸੀ ਨਾ, ਉਹ ਛਡਾਈ ਸੀ ਡਾਕਟਰ ਨੇ ਦੁਸਰ, ਤੇ ਨਾ ਆਪਾਂ ਨੂੰ ਐਵੇਂ ਕਹਿੰਦੇ ਦੁਸਰ ਆਉਂਦੀ ਸੀ, ਕਬੂਤਰ ਹਰਾ ਲੈਂਦੇ ਕਰ ਲੈਂਦੇ।
ਹਾਂ ਹਾਂ। ਆਉਂਦੀ ਸੀ। ਹਾਂ ਹਾਂ
ਇਹ ਚਲੋ ਪੈਸੇ ਵੰਡੇ ਗਏ, ਅਸੀਂ ਜੀਪ ਲੈ ਕੇ ਮਾਰਿਆ ਸੈਲਫ, ਤੁਰਨ ਲੱਗੇ, ਰਾਹ ਗੁਰਦੇਵ ਟੱਕਰ ਗਿਆ ਸਾਨੂੰ ਕੰਨੀਆਂ ਵਾਲਾ।
ਹਾਂ।
ਤੇ ਕਹਿੰਦਾ ਵੀ ਮੈਂ ਜਾਣ ਨਹੀਂ ਦਿੰਦਾ, ਰਾਤ ਮੇਰੇ ਕੋਲੇ।
ਅੱਛਾ।
ਚਲੋ ਅਸੀਂ ਉੱਥੇ ਰਹੇ ਪਏ, ਰਾਤ ਰਹੇ।
ਹਾਂ
ਤੇ ਉਹ ਕਬੂਤਰ ਦੀਆਂ ਦੇਖ ਕੇ ਸਿਫਤਾਂ ਕਰੀ ਜਾਵੇ, ਕਹਿੰਦਾ ਇਹਨੂੰ ਤਾਂ ਕੁਛ ਨਹੀਂ ਹੋਇਆ ਵੀ ਕਿਹੜੀ ਬਲੱਡ ਲਾਈਨ ਹੋਈ ਹੈ।
ਹਾਂ।
ਹਾਂ ਵੀ ਦੇਖੀ ਜਾਵੇ ਵੀ ਭੈਣ ਸਾਰਾ
ਕੀ ਆ ਵੀ ਕੀ ਆ ਯਾਰ, ਲੈ ਲਈਏ। ਕਬੂਤਰਬਾਜ਼ ਦਾ ਦਿਲ ਨਹੀਂ ਭਰਦਾ ਹੁੰਦਾ।
ਸਾਰਾ ਪੰਜਾਬ ਸੀ ਵੀ ਗੁਰਦੇਵ ਵਰਗੇ ਆਪ ਵੀ ਹਾਰ ਗਏ, ਸਾਰੇ ਹਾਰ ਗਏ, ਵੀ ਇਹ ਕਬੂਤਰ ਇੰਨਾ ਕਿਵੇਂ ਵੀ ਉਹ ਉੱਡਿਆ।
ਹਾਂ ਹਾਂ ਹਾਂ।
ਉਹ ਕਬੂਤਰ ਦੂਜੀ ਬਾਜੀ ਸੀ ਬੈਣੀ ਵਾਲ। ਬਹਿਣੀ ਵਾਲ ਕਬੂਤਰ ਛੱਡਤਾ ਤੇ ਕਬੂਤਰ ਸਾਡੇ 2:30 ਵਜੇ, 2:45 ਵਜੇ 10 ਕਬੂਤਰ ਰਹਿ ਗਏ।
ਰਾਜਨ ਦੇ ਪਿੰਡ ਹੀ।
ਰਾਜਨ ਦੇ ਪਿੰਡ ਹੀ ਛੱਡਤਾ।
2:30 ਵਜੇ।
2:30 ਵਜੇ।
ਉਹ ਕਿੰਨੇ ਕੁ ਦਿਨਾਂ ਬਾਅਦ ਮੋੜਤਾ?
ਉਹ ਬਸ 5 ਹਾੜ ਨੂੰ।
ਬੱਚਾ ਲਿਆਂਦਾ ਸੀ ਬਾਬੇ ਧੰਨੇ ਕੀ?
ਹਾਂ, ਪੱਠੀ ਆਉਂਦੇ ਸੀ ਇੱਥੇ, ਪੱਠੀ ਗਜਾਉਂਦਾ ਸੀ ਮੈਂ ਸਾਰੇ ਕਬੂਤਰ ਹੀ ਉੱਥੋਂ ਆਈ ਜਿੰਨੇ ਪੱਠੇ ਹੁੰਦੇ।
ਕਬੂਤਰ ਸੀਗਾ ਉਹ?
ਹਾਂ, ਕਬੂਤਰ ਸੀ ਨਾਲ।
ਵੱਡਾ ਹੋ ਕੇ ਨਰ ਬਣ ਗਿਆ।
ਵੱਡਾ ਹੋ ਕੇ ਫਰਸਰ ਹੋ ਗਿਆ।
ਅੱਛਾ, ਫਿਰ ਛੱਡਤਾ ਬਹਿਣੀ ਵਾਲਾ।
ਛੱਡਤਾ ਉਹ ਬਹਿਣੀ ਵਾਲੋਂ ਦਸਾਂ ਨੇ ਚੱਕਰ ਮਾਰਿਆ ਤਾਂ ਤੋਂ ਦੋ ਕਬੂਤਰ ਹੀ ਆਏ।
10 ਕੁ ਦਿਨਾਂ ਬਾਅਦ ਮੋੜਤਾ।
ਹਾਂ, 10 ਕੁ ਦਿਨਾਂ ਬਾਅਦ ਮੋੜਤਾ।
ਦੋ ਕਿਹਦੇ ਕਿਹਦੇ ਆਏ?
ਇੱਕ ਸਮੰਦਰ ਦਾ ਜਗੇ ਵਾਲੇ ਦਾ, ਇੱਕ ਮਿੱਕੀ ਦਾ ਗਾਮੀ ਵਾਲੇ ਦਾ।
ਗਾਮੀ ਵਾਲੇ ਦਾ।
ਚਲੋ ਉਹਨਾਂ ਨੇ ਵੰਡ ਲਈ ਬਾਜੀ।
ਕਿੰਨੇ ਵਜੇ ਵੰਡ ਲਈ?
ਬਾਜੀ ਉਹ 4 ਕੁ ਵਜੇ ਵੰਡੀ ਗਈ ਢਾਂਗੀਆਂ ਦੇ ਬਾਹਲੇ।
ਅੱਛਾ, ਦੋ ਹੀ ਮੁੜੇ ਤਾਂ।
ਦੋ ਹੀ ਮੁੜੇ, ਹਾਂ, ਅੱਠ ਅੱਠ ਰਹਿ ਗਏ।
ਸਾਰੇ ਸਾਈਡਾਂ ਤੇ ਲੈ ਗਏ।
ਪਤਾ ਹੀ ਨਹੀਂ ਕਿੱਧਰ ਰਹਿ ਗਏ। ਤੇ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਕਿੱਧਰ ਰਹਿ ਗਿਆ। ਅੱਛਾ। 2-3 ਦਿਨਾਂ ਬਾਅਦ ਪਤਾ ਲੱਗ ਗਿਆ ਵੀ ਉਹ ਤਾਂ ਚਹਿਲਾਂ ਵਾਲੀ ਕਬੂਤਰ ਵਗ ਗਿਆ, ਚਹਿਲਾਂ ਵਾਲੀ ਬਹਾ ਲਿਆ ਕਿਸੇ ਨੇ।
ਅੱਛਾ।
ਇਹਨਾਂ ਨੂੰ ਐ ਬਾਬੇ ਧੰਨੇ ਕਿਆਂ ਨੂੰ ਐ ਸੀ ਤੇ ਵੀ ਚੱਲ ਲੈ ਆਵਾਂਗੇ, ਆਪਣੀ ਰਿਸ਼ਤੇਦਾਰੀ ਆ ਉੱਥੇ, ਸਰਪੰਚ ਨਾਲ ਇਹਨਾਂ ਦੀ ਰਿਸ਼ਤੇਦਾਰੀ ਸੀ। ਤੇ ਉਹ ਐ ਘੋਲ ਕਰਦੇ ਕਰਦੇ ਕਬੂਤਰ ਵਾਲਿਆਂ ਨੂੰ ਚੱਸ ਨਹੀਂ ਹੁੰਦੀ, ਖਿਡਾਰੀਆਂ ਨੂੰ ਵੀ ਆਪਣੇ ਕੋਲ ਹੋਰ ਬੈਠੇ ਆ, ਚੱਲ ਕੁਛ ਨਹੀਂ ਹੁੰਦਾ, ਬੱਚਾ ਹੈਗਾ ਸੀ ਕੋਈ ਫਰਸਰ ਸੀ ਵੀ ਉਹਦੇ ਭੈਣ ਭਰਾ ਬੈਠੇ ਆ ਤੇ ਕੋਈ ਚੱਕਰ ਨਹੀਂ। ਇਹਨਾਂ ਨੇ ਢਿੱਲ ਵਰਤੀ, ਢਿੱਲ ਤੋਂ ਬਾਅਦ ਉਹਨਾਂ ਨੂੰ ਲੱਗ ਗਿਆ, ਚਹਿਲਾਂ ਵਾਲੀ ਨੂੰ ਪਤਾ ਵੀ ਧੰਨੇ ਕਿਆਂ ਨੂੰ ਪਤਾ ਲੱਗ ਗਿਆ ਕਬੂਤਰ ਨਹੀਂ ਛੱਡਦੇ, ਉਹ ਲੈ ਕੇ ਜਾਣਗੇ। ਉੱਥੇ ਰਾਜਨ ਕਬੂਤਰ ਚੱਕ ਲਿਆਇਆ।
ਬਹਿਣੀ ਵਾਲਾ।
ਬਹਿਣੀ ਵਾਲਾ ਰਾਜਨ ਕਬੂਤਰ।
ਚਹਿਲਾਂ ਵਾਲੀ ਤੋਂ। ਚਹਿਲਾਂ ਵਾਲੀ ਕਿਹੜੇ ਬੰਦੇ ਕੋਲੇ ਸੀ ਕਬੂਤਰ ਇਹ?
ਨਾ ਮੈਂ ਵੀ ਨਹੀਂ ਜਾਣਦਾ ਕਿਹੜੇ ਤੋਂ ਲੈ ਕੇ ਆਇਆ ਸੀ ਉਹ ਚਹਿਲਾਂ ਕਬੂਤਰ ਦਾ ਸਾਡਾ ਇਸ ਪਾਸੋਂ ਜਿਹੜਾ, ਤੇ ਦੂਜੀ ਜਿਹੜੀ ਕਬੂਤਰੀ ਗਈ ਸੀ, ਸਾਡਾ ਇੱਥੋਂ ਦੋ ਉੱਡੇ ਇਹ ਸਾਂਭੇ ਸੀ ਅਸੀਂ 26 ਜੇਠ ਨੂੰ।
ਹੋਰ ਕਿਸੇ ਪਾਸੋਂ ਪਤਾ ਲੱਗੂ ਇਹ ਚੀਜ਼ ਦਾ। ਉਦੇ ਹੀ ਜਿੱਦੇ ਬਹਿਣੀ ਵਾਲਾ ਬਾਜੀ।
ਬਹਿਣੀ ਵਾਲ ਬਾਜੀ ਤੋਂ 2-3 ਦਿਨਾਂ ਬਾਅਦ ਇੱਕ ਕਬੂਤਰ ਹੋਰ ਸੀ ਸਾਡੇ ਕੋਲ ਖੱਟੀਆਂ ਅੱਖਾਂ ਵਾਲਾ। ਉਹ ਕਬੂਤਰ ਛੱਡਤਾ ਚੱਠੇ ਵਾਲੇ।
ਠੀਕ ਹੈ।
ਬੂਟਾ ਤੇ ਭੁੰਡਾ ਬੇਗੇ ਵਾਲਾ ਕਬੂਤਰ ਸਾਥੋਂ ਲੈ ਕੇ ਗਿਆ ਸੀ। ਉਹ ਆ ਚਰਨਾ ਆਪਣੇ ਗਵਾਂਢੀ ਆ, ਬਾਬੇ ਧੰਨੇ ਨਾਲ ਹੀ ਰਿਹਾ ਸਾਰੀ ਉਮਰ, ਉਹਦੇ ਘਰੇ ਉੱਡਦਾ ਸੀ। ਉੱਥੋਂ ਕਬੂਤਰ ਚਹਿਲਾਂ ਵਗ ਗਿਆ, ਚੱਠੇ ਵਾਲੇ ਤੋਂ ਵਗ ਗਿਆ ਉਹ ਮਾਹੀ ਨੰਗਲ। ਟਾਈਮ 'ਚ ਕੱਟਿਆ ਗਿਆ ਮਾਹੀ ਨੰਗਲ।
ਉਹ ਵੀ ਬਾਬੇ ਧੰਨੇ ਕੇ ਘਰੋਂ?
ਉਹ ਬਾਬੇ ਬਲੱਡ ਹੈ ਡਾਕਟਰ ਦਰਸ਼ਨ ਦੇ ਘਰੋਂ ਸੀ ਉਹ ਕਬੂਤਰ।
ਉਹ ਵੀ ਕਬੂਤਰੀ ਸੀ?
ਅੱਛਾ। ਹੈ ਬਾਬੇ ਧੰਨੇ ਕੇ ਕਬੂਤਰਾਂ ਚੋਂ ਸੀ।
ਇਕੱਠੇ ਉਡਾਉਂਦੇ ਸੀ ਤੁਸੀਂ?
ਇਕੱਠੇ ਉਡਾਉਂਦੇ ਸੀ, ਹੈ ਉਹ ਕਬੂਤਰਾਂ 'ਚ ਹੀ ਸੀ। ਉੱਥੋਂ ਕਬੂਤਰ ਜਦੋਂ ਹਿੱਲ ਕੇ ਵਗ ਗਿਆ, ਉੱਥੋਂ ਤੇਲੂ ਕੇ ਲਿਆਏ।
ਉਹ
ਭਗਤੂ ਵਾਲੇ, ਉਹ ਖੱਟੀਆਂ ਵਾਲੇ ਨੂੰ। ਉਹ ਜਦੋਂ
ਉਹ ਇੱਕ ਕਬੂਤਰ ਤਾਂ ਚਹਿਲਾਂ ਵਾਲੀ ਤੋਂ ਜਿਹੜਾ ਸੀ, ਉਹ ਤਾਂ ਰਾਜਨ ਲੈ ਗਿਆ।
ਰਾਜਨ ਲੈ ਗਿਆ।
ਦੂਜੇ ਬਾਬੇ ਤੇਲੂ ਕੇ ਲੈ ਗਏ।
ਤੇਲੂ ਕੇ ਲੈ ਗਏ।
ਦੋ ਕਬੂਤਰ ਇਕੱਠੇ ਹੋ ਗਏ।
ਦੋ ਇਕੱਠੇ ਹੋ ਗਏ ਤੇ ਇਹਨਾਂ ਕੋਲੇ ਇੱਕ ਤੇਲੂਕਿਆਂ ਕੋਲੇ ਕਬੂਤਰੀ ਖੱਟੀਆਂ ਅੱਖਾਂ ਵਾਲੀ ਸੀ ਜਸਵੀਰ ਦੀ।
ਫੜੀ ਹੋਈ।
ਫੜੀ ਵੀ ਲਾ ਲਓ।
ਕਬੂਤਰਾਂ ਚੋਂ ਸੀ?
ਉਹ ਜਸਵੀਰ ਨੂੰ ਹੀ ਪਤਾ ਹੋਣਾ, ਕੀ ਪਤਾ ਕਿਹੜੇ ਕਬੂਤਰਾਂ ਚੋਂ, ਆਪਾਂ ਨੂੰ ਉਹਦੇ ਬਾਰੇ ਹੱਥ ਲੱਗ ਗਈ ਉਹ ਕਬੂਤਰੀ ਨਾਲ ਸਾਡੇ ਵਾਲਾ ਕਬੂਤਰ ਮਿਲਾ ਤਾ ਖੱਟੀਆਂ ਅੱਖਾਂ ਵਾਲਾ।
ਚਲੋ, ਇਹਨਾਂ ਦੇ ਹੱਥ ਲੱਗ ਗਈ ਉਹ। ਬਾਬੇ ਧੰਨੇ ਵਾਲਾ।
ਬਾਬੇ ਧੰਨੇ ਵਾਲਾ ਮਿਲਾ ਤਾ, ਚਿੱਟਾ ਸੀ ਸਫੈਦ।
ਜਮਾਂ ਚਿੱਟਾ ਸੀ।
ਜਮਾਂ ਚਿੱਟਾ ਸਫੈਦ।
ਕਬੂਤਰੀ ਕਿਹੋ ਜਿਹੀ ਸੀ?
ਕਬੂਤਰੀ ਤਾਂ ਉਹਨਾਂ ਦੇ ਖੱਟੀਆਂ ਵਾਲੀ ਸਫੈਦ ਹੀ ਲਾਈ, ਚਿੱਟੀ ਸਫੈਦ ਲਾਈ ਸੀ।
ਚਿੱਟੀ ਸਫੈਦ ਸੀ? ਠੀਕ ਹੈ।
ਉਹ ਕਬੂਤਰੀ ਜਦੋਂ ਮਿਲਾ ਕੇ ਉਹਨਾਂ ਉੱਡੇ ਆਡੇ ਬੱਚੇ, ਰੱਬ ਜਾਣੇ ਉਹਨਾਂ ਨੇ ਬਾਜੀ ਛੱਡੀ, ਉੱਥੋਂ ਰਾਜਨ ਦੇ ਹੱਥ ਲਾ ਗਈ, ਚਾਹੇ ਊਂ ਲੈ ਗਿਆ ਰਾਜਨ। ਉਹ ਕਬੂਤਰੀ ਜਦੋਂ ਰਾਜਨ ਨੇ ਆਪਣੇ ਵਾਲੇ ਇਸ ਲਾਲ ਚੀਨੇ ਨਾਲ ਮਿਲਾ ਕੇ ਕਢਾਏ, ਫਿਰ ਇਹ ਚਰਚਾ ਦਾ ਵਿਸ਼ਾ ਬਣ ਗਏ। ਫਿਰ ਸਾਰੇ ਡਿੱਗਣ ਲੱਗ ਗਏ ਉਹ ਕਬੂਤਰ ਵੀ ਮੈਂ ਵੀ ਲੈ ਲਾਂ, ਮੈਂ ਵੀ ਲੈ ਲਾਂ।
ਉਧਰੋਂ 50 ਬਲੱਡ ਆ ਗਿਆ।
ਹਾਂ, ਇੱਧਰੋਂ ਇੱਧਰੋਂ 100 ਪੈਸੇ ਬੈਠੇ ਹੀ ਸੀ।
100 ਪੈਸੇ ਬੈਠੇ ਉਹ ਤਾਂ ਗੇਮ ਘੁੰਮ ਗਈ।
ਗੇਮ ਘੁੰਮ ਗਈ। ਉਦੋਂ ਬਾਅਦ ਫਿਰ ਰਾਜਨ ਨੇ ਉਹਦੇ ਪੱਠੇ ਵੀ ਵੇਚੇ।
ਉਹ ਕਬੂਤਰ ਹੋਰ ਨਾਲ ਵੀ ਲਾਇਆ ਕਿਸੇ ਨੇ? ਉਹ ਕਬੂਤਰੀ
ਉਹ ਤੇਲੂ ਕਿਆਂ ਨੂੰ ਪਤਾ ਹੋਊ ਕਿਹਦੇ ਨਾਲ ਲਾਇਆ।
ਜਿਹੜਾ ਉੱਥੇ ਕਬੂਤਰ ਸੀਗਾ ਰਾਜਨ ਬਾਈ ਨਹੀਂ ਆਪਦੇ ਬਾਈ ਦੇ ਘਰੇ।
ਹਾਂ।
ਇੱਕ ਤਾਂ ਉਹਨੇ ਆਪਣੀ ਕਬੂਤਰੀ ਨਾਲ ਲਾਤਾ ਰਾਜਨ, ਜਿਹੜਾ ਕਬੂਤਰ ਚਹਿਲਾਂ ਵਾਲੀ ਗਿਆ ਸੀ।
ਚਹਿਲਾਂ ਵਾਲੀ, ਹਾਂ।
ਇੱਕ ਤਾਂ ਬਾਈ ਨੇ ਉਹਦੇ ਨਾਲ ਲਾਤਾ।
ਉਹਦੇ ਲਾਤਾ।
ਉਹ ਇੱਕ ਕਬੂਤਰੀ ਨਾਲ ਹੀ ਬੱਚੇ ਨੇ ਜਾਂ ਹੋਰ ਕਬੂਤਰੀਆਂ ਵੀ?
ਨਹੀਂ, ਉਹਦੇ ਬਾਰੇ ਆਪਾਂ ਨੌਲੇਜ ਨਹੀਂ ਹੈ ਵੀ ਗੱਲ ਇਹ ਚੀਜ਼ ਬਾਰੇ ਹੈ ਵੀ ਆਪਣਾ ਕਬੂਤਰ ਲਾਲ ਕੱਪੜੇ ਤੇ ਲੱਗਿਆ ਸੀ ਵੀ ਉਹਦੇ ਕੋਲੇ ਆਹ ਕਬੂਤਰੀ ਨਾਲ
ਆਪਾਂ ਨੂੰ ਤਾਂ ਇਕੱਲਾ ਇਹ ਚੀਜ਼ ਬਾਰੇ ਉਦੋਂ ਬਾਅਦ ਫਿਰ ਕਹਾਣੀ ਕੀ ਬਣੀ ਰਾਜਨ ਕੋਲੋਂ ਫਿਰ ਬਾਈ ਕੋਲੋਂ ਵੀ ਮੁੱਲ ਕਿਹੜੇ ਕਿਹੜੇ ਬੰਦੇ ਲੈ ਗਏ?
ਉਹਦੇ 'ਚ ਕਈ ਕਬੂਤਰ ਆਏ, ਉਸ ਤਾਂ ਦਿੱਤੇ ਤਾਂ ਮੁੱਲ, ਅਖੀਰੀ ਕਬੂਤਰ ਉਹ ਗਾਮੀ ਵਾਲੇ ਮਿੱਕੀ ਲੈ ਗਿਆ ਸੀ।
ਸਾਰੇ।
ਜਦੋਂ ਡੀਸੀ ਨੇ ਮੈਨੂੰ ਪੁੱਛਿਆ ਵੀ ਕਬੂਤਰ ਕਿਹੋ ਜਿਹਾ, ਮੈਂ ਕਿਹਾ ਇਹੋ ਜਿਹੇ ਛਿੱਟੇ ਆ, ਲੌਂਗ ਆ ਤੇ ਕੱਪੜੇ ਲਾਲ ਤੇ ਲੱਗਿਆ ਹੋਇਆ। ਤੇ ਪਹਿਲਾਂ ਵੀ ਉਹਦੇ ਬੰਦੇ ਕਾਫੀ ਲੈਣ ਆਏ ਦੱਸਣ ਚ, ਉਹ ਉਹਦਾ ਪੱਠਾ ਦੇ ਦਿੰਦਾ ਸੀ, ਚਾਹੇ ਉਹ ਜਾਂ ਹੋਰ ਦੇ ਦਿੰਦਾ ਸੀ।
ਸਾਵਾਂ ਨਹੀਂ ਦਿੰਦਾ।
ਸਾਵਾਂ ਨਹੀਂ ਦਿੰਦਾ ਇਹ। ਸਾਵਾਂ ਤਾਂ ਫੇਰ ਇਹ ਇੱਕ ਸਾਲ ਫਿਰਦੇ ਰਹੇ, ਫੇਰ ਇਹ ਡੀਸੀ ਦੇ ਗਾਮੀਆਣੇ ਵਾਲਾ ਕਬੂਤਰ ਲੈ ਗਏ ਸੀ।
ਠੀਕ ਹੈ।
ਲਾਲ ਚੀਨਾ।
ਵੱਡਾ ਜਿਹੜਾ ਸਾਵਾਂ ਬਾਬੇ ਦੇ ਘਰੋਂ ਆਇਆ ਵਾ।
ਵੱਡਾ, ਵੱਡਾ। ਘਰੋਂ ਆਇਆ ਸੀ।
ਉਹ ਕਬੂਤਰ ਉਹ ਲੈ ਗਏ।
ਉਹ ਕਬੂਤਰ ਲੈ ਕੇ ਗਏ ਆ। ਫੇਰ ਜਾ ਕੇ ਉਹਨਾਂ ਕੋਲੇ ਵੀ।
ਉਹਨੇ ਫਿਰ ਕਿਉਂ ਵੇਚੇ ਚਾਂਦੀ ਦੇ?
ਸੌ ਮਜਬੂਰੀ ਹੁੰਦੀ ਹੈ।
ਅੱਛਾ, ਵੀ ਉਵੇਂ
ਮਜਬੂਰੀ। ਹੁਣ ਅੱਜ ਕੱਲ੍ਹ ਚੰਗੇ ਚੰਗੇ ਘਰ ਵੇਚੀ ਜਾਂਦੇ ਆ ਕਬੂਤਰ।
ਹਾਂ, ਕਹਿੰਦਾ ਉਹੀ ਗੱਲ ਹੈ, ਕਹਿੰਦਾ ਸੱਚਾ ਕੌਣ ਆ, ਕਹਿੰਦਾ ਜਿਹਦਾ ਤੈਨੂੰ ਪਤਾ ਨਹੀਂ ਲੱਗਿਆ, ਉਹ ਗੱਲ ਆ, ਹਨਾ।
ਹਾਂ, ਉਹ
ਤੇ ਅੱਛਾ, ਉਹ ਆਹ ਕੇਸ ਹੋ ਗਿਆ, ਵੇਚ ਤੇ ਕੋਈ ਸਰਪੰਚ ਕੋਲੇ ਵਗ ਗਏ।
ਉਹ ਸਰਪੰਚ ਕੋਲੇ ਵਗ ਗਏ, ਹੋਰ
ਉਸ ਚੱਠੇ ਕੋਲੇ ਵੀ।
ਚੱਠੇ ਨੂੰ, ਹਾਂ, ਸਾਵਾਂ ਚੱਠੇ ਨੂੰ ਸਾਵਾਂ, ਮੈਨੂੰ ਪਤਾ ਵੀ ਚੱਠੇ ਨੂੰ ਸਾਵਾਂ ਪੱਠਾ ਉਹਦਾ ਦਿੱਤਾ।
ਬਾਈ ਚੱਠੇ ਕੋਲੇ ਮੈਂ ਦੇਖ ਕੇ ਆਇਆ।
ਬਾਲੀ ਵੀ ਲੈ ਕੇ ਆਇਆ ਸੀ।
ਬਾਲੀ ਵੀ ਲੈ ਗਿਆ ਸੀਗਾ,
ਇੱਕ ਪੱਠਾ ਲੈ ਕੇ ਆਇਆ।
ਹਾਂ। ਅੱਛਾ, ਕਬੂਤਰ ਨਹੀਂ
ਇਹ ਜਿਹੜਾ ਰਾਜਨ ਕੋਲੇ ਕਬੂਤਰ ਗਿਆ ਵੇ, ਇਹਦੀਆਂ ਭੈਣਾਂ ਨੇ ਵੀ 2.5-2.5 ਘੰਟੇ ਵਿੱਥ ਪਾਈ ਆ, ਇੰਨਾ ਮੇਰੇ ਕੋਲੇ ਉੱਡਣੇ। ਮੈਂ ਠੁੱਲੇ ਵਾਲੇ ਬਾਜੀ ਛੱਡਤੀ ਸੀ।
ਅੱਛਾ, ਇਹਦੀ ਬਲੱਡ ਲਾਈਨ ਹੋਰ ਵੀ ਸੀਗੀ ਤੁਹਾਡੇ?
ਹੋਰ ਵੀ ਸੀ।
ਅੱਛਾ।
ਠੁੱਲੇ ਵਾਲੇ ਛੱਡਤੀ ਤੇ ਦੇ ਵਰਗੇ ਸੀ ਸਾਰੇ। ਕਬੂਤਰ ਤਾਂ ਖਣੀ 29 ਛੁੱਟੇ ਸੀ ਉੱਥੇ, ਦੋ ਛੱਡਤੀਆਂ ਮੈਂ। 2:30 ਵਜੇ ਬਾਜੀ ਨਿਬੜ ਗਈ। ਇੱਕ ਪੱਠੀ ਜੀ ਸਾਡੀ ਬੇਕਾਰ ਜੀ, ਉਹ 3:30 ਵਜੇ ਢਾਂਗੀ ਤੇ ਬਹਾਈ, ਦੂਜੀ 4:30 ਵਜੇ ਇਹਦੀ ਭੈਣ ਬਹਾਈ।
ਵੀ ਰਾਜਨ ਕੋਲੇ ਕਹਿੰਦੇ ਵੀ ਪੁੰਨੂ ਵਾਲੇ ਕਬੂਤਰ ਵੀ ਪਾਏ ਵੀ ਇਹਦੇ ਵਿੱਚ।
ਹੋ ਸਕਦਾ ਪਾਏ ਹੋਣ, ਆਪਾਂ ਤਾਂ ਐਵੇਂ ਉਹਦੇ ਵੀ ਆਪਾਂ ਕਹਿ ਨਹੀਂ ਸਕਦੇ ਪੁੰਨੂ ਵਾਲੇ ਪਾਏ ਆ, ਜਦੋਂ ਆਪਾਂ ਨੂੰ ਪਤਾ ਨਹੀਂ ਉਸ ਬਾਰੇ।
ਆਪਾਂ ਐਵੇਂ ਹੁਣ ਪਾਣੀ 'ਚ ਡਾਂਗਾਂ ਮਾਰੀ ਜਾਈਏ।
ਫਿਰ ਇਹ ਖੱਟੀਆਂ ਅੱਖਾਂ ਦੇ ਜਿਹੜੇ ਰਾਜਨ ਵਾਲੇ ਕਬੂਤਰ ਵੱਜੇ ਆ, ਖੱਟੀਆਂ, ਚਿੱਟੀਆਂ ਅੱਖਾਂ ਦੇ ਕਿਵੇਂ ਕੱਢੀ ਜਾਂਦੇ ਫਿਰ ਇਹ?
ਇਹ ਚਿੱਟੀਆਂ ਵਾਲੇ ਵਿੱਚ ਇਹ 1000 ਵਾਲੇ ਕਬੂਤਰ ਜਿਹੜੇ ਕੱਢਦੇ ਸੀ ਪਿੱਛੇ।
1000 ਵਾਲਾ ਫਿਰ ਕਿੱਥੋਂ ਆਇਆ ਉਹਨਾਂ ਕੋਲ?
ਨਹੀਂ, ਇਹ ਉਹਦੇ 'ਚ ਜਿਹੜੇ ਲਾਲ ਚੀਨੇ 'ਚ ਬਾਬੇ ਧੰਨੇ ਵਾਲਾ।
ਬਾਬੇ ਧੰਨੇ ਵਾਲਾ। ਉਹਦੇ 'ਚ 1000।
ਉਹਦੇ 'ਚ 1000 ਵਾਲੇ ਬਲੱਡ ਲਾਇਆ ਹੋਇਆ ਹੋਵੇ।
ਉਹ 1000 ਵਾਲਾ ਬਲੱਡ ਕਿਵੇਂ ਗਿਆ ਬਾਬੇ ਧੰਨੇ ਕੋਲ?
ਨਹੀਂ, ਉਹ ਤਾਂ ਇਹ ਕਬੂਤਰ ਇਹਨਾਂ ਕੋਲੇ ਇੱਕ ਮੰਡਲਾ ਕਬੂਤਰ ਆਇਆ ਸੀ, ਬੈਰੋਕਿਆਂ ਤੋਂ ਆਇਆ ਸੀ।
ਹਰਨਾਮ।
ਹਰਨਾਮ ਕਿਆਂ ਤੋਂ। ਉਹ 1000 ਵਾਲਾ।
ਚਿੱਟੀ ਕਾਲੀ ਦਾ।
ਚਿੱਟੀ ਕਾਲੀ ਦਾ, ਉਹ ਸਾਰੀਆਂ ਅੱਖਾਂ ਕੱਢਦਾ ਸੀ।
ਇੱਕ ਕਬੂਤਰ ਨਹੀਂ 1000 ਵਾਲਾ, 1000 ਵਾਲਾ ਤਾਂ ਜਸਵੀਰ ਲੈ ਗਿਆ।
ਜਸਵੀਰ।
ਉਹ ਤਾਂ 1000 ਵਾਲਾ ਵੱਜ ਗਿਆ। ਉਹ ਸਾਰੇ ਕਬੂਤਰ ਹੀ ਹਰਨਾਮ ਕੇ ਜਿਹੜੇ ਸੀਗੇ, ਉਹ ਬਲੱਡ ਲਾਈਨ ਤਾਂ ਇੱਕ ਹੀ ਸੀ।
ਬਲੱਡ ਲਾਈਨ ਇੱਕੋ ਹੀ ਸੀ, ਵੱਜਣ 1000 ਵਾਲੇ ਲੱਗ ਗਏ।
1000 ਵਾਲੇ, ਉਹ ਚੱਕਰ ਹੋਇਆ ਪਿਆ ਕਹਾਣੀ ਦਾ। ਉਹ ਉਹੀ ਗੱਲ ਵੀ ਅੱਧੀ ਜਾਣਕਾਰੀ ਹੈਗੀ ਆ, ਅੱਧੀ ਹੈ ਨਹੀਂ, ਅੱਧੀ ਆ ਹੁਣ ਨਿਕਲ ਆਈ ਵੀ ਕਬੂਤਰ ਉਹਨਾਂ ਕੋਲੇ ਇੱਕ ਹੀ ਨਹੀਂ ਸੀ 1000 ਵਾਲਾ ਕਬੂਤਰ, ਤਾਂ ਉਹਨਾਂ ਕੋਲੇ 100 ਹੋਰ ਵੀ ਸੀ, 50 ਹੋਰ ਸੀ।
ਹੈਗੀ ਆ। ਹਾਂ, ਬਸ ਉਹ ਨਾਂ
ਉਹ ਵੰਡੇ ਗਏ, ਉਹ 1000 ਵਾਲੇ ਹੀ ਵੱਜਣ ਲੱਗ ਗਏ। ਉਹ ਵੀ ਤੇ ਬਾਬੇ ਧੰਨੇ ਕਾ ਕੋਲੇ ਵਗ ਗਿਆ, ਉਹਨਾਂ ਕੋਲੇ ਬਲੱਡ ਲਾਈਨ ਬਣ ਗਈ, ਉਹਨਾਂ ਕੋਲੇ ਆਪਦੇ ਕਬੂਤਰਾਂ 'ਚ ਪਾ ਕੇ ਉਹਨਾਂ ਨੇ ਖੱਟੀਆਂ ਅੱਖਾਂ ਵਾਲੇ ਬਣਾ ਲਏ।
ਨਾਂ ਦਿੱਤਾ ਗਿਆ।
ਉਹ ਬਾਈ ਰਾਜਨ ਕੋਲੇ ਵਗ ਗਏ, ਉਹ ਚਿੱਟੀਆਂ ਦੇ ਵੀ ਕੱਢੇ ਉਹਨੇ। ਕਹਾਣੀ ਫੇਰ ਉੱਥੇ ਹੀ ਆ ਗਈ, ਬਲੱਡ ਦੋ
ਹਾਂ, ਹੁਣ ਉੱਥੇ ਹੀ ਆ ਗਿਆ। ਹੁਣ ਤੇਲੂ ਕਾ ਨਾਂ ਚੱਲਿਆ, ਫਲਾਣਾ ਕਹਿੰਦਾ ਤੇਲੂ ਕੇ ਵਾਲੇ ਆ, ਤੇਲੂ ਕੇ ਵਾਲੇ ਆ, ਤੇਲੂ, ਪਰ ਇਹ ਨਹੀਂ ਨਾ ਪਤਾ ਵੀ ਆਏ ਕਿੱਥੋਂ ਆ।